ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ BS Harry, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਪਈ ਹੋਈ ਅੱਤ ਦੀ ਗਰਮੀ ਨੇ ਜਿੱਥੇ ਲੋਕਾਂ ਦੀ ਨਾਂਹ ਕਰਾਤੀ, ਉੱਥੇ ਦੇਖਿਆ ਗਿਆ ਕਿ ਬਹੁਤ ਸਾਰੇ ਜੋ ਸਮਾਜ ਸੇਵਿਕ ਸੰਸਥਾਵਾਂ ਅੱਗੇ ਆ ਕੇ ਜੋ ਬੂਟੇ ਲਗਾਉਣ ਦਾ ਕੰਮ ਜਿਨ੍ਹਾਂ ਵੱਲੋਂ ਕੀਤਾ ਗਿਆ। ਇਸ ਤਰ੍ਹਾਂ ਦਾ ਉਪਰਾਲਾ ਕਿ ਪਿੰਡ ਸਾਹਲ ਦੀ ਸਾਧ ਸੰਗਤ ਵੱਲੋਂ ਜੋ ਕਿ ਕੀਤਾ ਗਿਆ। ਪਿੰਡ ਦੀ ਜੋ ਹੈ ਸ਼ਮਸ਼ਾਨ ਜੋ ਜਗ੍ਹਾ ਹੈ, ਸ਼ਾਮਲਾਟ ਜਗ੍ਹਾ ਹੈ, ਹੋਰ ਕਾਫੀ ਜਗ੍ਹਾ ਇੱਥੇ ਬੂਟੇ ਲਗਾ ਕੇ ਇਹਨਾਂ ਨੇ ਜੋ ਹੈ ਆਪਣਾ ਇਨਸਾਨੀਅਤ ਦੇ ਨਾਤੇ ਇੱਕ ਫਰਜ਼ ਜੋ ਹੈ ਨਿਭਾਉਂਦੇ ਹੋਏ ਨਜ਼ਰ ਆਏ ਆ। ਤੇ ਹੋਰ ਵੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਬਹੁਤ ਜਗ੍ਹਾ 'ਤੇ ਇਹਨਾਂ ਵੱਲੋਂ ਬੂਟੇ ਜੋ ਕਿ ਅੱਗੇ ਲਗਾਏ ਜਾ ਰਹੇ ਆ ਔਰ ਇੱਕ ਮਾਨਵਤਾ ਦਾ ਬਹੁਤ ਹੀ ਵੱਡਾ ਉਪਰਾਲਾ ਹੈ। ਤੇ ਸਾਰਿਆਂ ਲਈ ਇੱਕ ਮੈਸੇਜ ਵੀ ਦਿੱਤਾ ਕਿ ਸਾਰਿਆਂ ਨੂੰ ਇਸੇ ਤਰ੍ਹਾਂ ਬੂਟੇ ਲਗਾ ਕੇ ਇਸ ਵਾਤਾਵਰਨ ਨੂੰ ਜਿੱਥੇ ਸਾਂਭ ਸੰਭਾਲ ਇਹਦੀ ਕਰਨੀ ਚਾਹੀਦੀ ਆ, ਉੱਥੇ ਸਾਨੂੰ ਇਹਨਾਂ ਦਾ ਧਿਆਨ ਵੀ ਰੱਖਣਾ ਚਾਹੀਦਾ, ਇਹਨਾਂ ਦੀ ਕੇਅਰ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਾਨੂੰ ਆਕਸੀਜਨ ਵੀ ਦੇ ਰਹੇ ਆ। ਬੂਟੇ ਸਾਨੂੰ ਬਚਪਨ ਤੋਂ ਲੈ ਕੇ ਅਖੀਰ ਤੱਕ ਸਾਨੂੰ ਸਾਰੀ ਜ਼ਿੰਦਗੀ ਜੋ ਹੈ ਸਾਨੂੰ ਕੁਛ ਨਾ ਕੁਛ ਦਿੰਦੇ ਰਹਿੰਦੇ ਆ, ਲੇਕਿਨ ਸਾਨੂੰ ਆਪਣਾ ਕੀਮਤੀ ਸਮਾਂ ਇਹਨਾਂ ਲਈ ਦੇਣ ਦੀ ਜ਼ਰੂਰਤ ਹੈ। ਤੇ ਇਸ ਤਰ੍ਹਾਂ ਦਾ ਉਪਰਾਲਾ ਪਿੰਡ ਦੀ ਟੀਮ ਨੇ ਇੱਕ ਮਿਲ ਕੇ ਕੀਤਾ ਸਾਰਿਆਂ ਵੱਲੋਂ। ਇਸ ਤਰ੍ਹਾਂ ਦਾ ਉਪਰਾਲਾ ਸਾਰਿਆਂ ਨੂੰ ਕਰਨਾ ਚਾਹੀਦਾ ਹੈ, ਵੱਡਾ ਉਪਰਾਲਾ ਸਾਰਿਆਂ ਵੱਲੋਂ।
ਨਾਮ ਜਰਨੈਲ ਸਿੰਘ ਪ੍ਰੇਮੀ ਹੈ ਜੀ।
ਜੀ।
ਅਸੀਂ ਪਿੰਡ ਸਾਹਲ ਤੋਂ ਬੋਲ ਰਹੇ ਹਾਂ। ਤੇ ਹਰ ਸਾਲ ਦੀ ਤਰ੍ਹਾਂ 15 ਅਗਸਤ ਨੂੰ ਸਾਡੇ ਪਿੰਡ ਦੀ ਜਿਹੜੀ ਸਾਧ ਸੰਗਤ ਹੈ, ਉਹ ਮਾਨਵਤਾ ਭਲਾਈ ਦੇ ਕੰਮ ਵੀ ਕਰਦੀ ਹੈ ਤੇ ਪੇਡੇ ਵੀ ਲਗਾਉਂਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਪਿੱਛੇ ਜਿਹੇ ਕਿੰਨੀ ਗਰਮੀ ਪਈ ਹੈ। ਗਰਮੀ ਦੇ ਕਾਰਨ ਬਹੁਤ ਲੋਕ ਬਿਮਾਰ ਵੀ, ਪਰੇਸ਼ਾਨ ਵੀ ਰਹੇ ਨੇ। ਸੋ ਪੇਡੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹਨ। ਪੇਡੇ ਲੱਗਣਗੇ ਤਾਂ ਵਾਤਾਵਰਨ ਸ਼ੁੱਧ ਰਹੇਗਾ ਜੀ। ਤੇ ਸਾਡਾ ਸਾਰੀ ਸਾਧ ਸੰਗਤ ਨੂੰ, ਨਗਰ ਵਾਸੀਆਂ ਨੂੰ ਵੀ ਸੰਦੇਸ਼ ਹੈ ਕਿ ਵੱਧ ਤੋਂ ਵੱਧ ਜਿੱਥੇ ਵੀ ਜਗ੍ਹਾ ਮਿਲਦੀ ਹੈ, ਪੇਡੇ ਵੱਧ ਤੋਂ ਵੱਧ ਲਗਾਏ ਜਾਣ ਜੀ।
ਜੀ, ਪਹਿਲਾਂ ਵੀ ਲਗਾਏ ਕਦੇ ਜੀ?
ਪਹਿਲਾਂ ਵੀ ਲਗਾਏ ਜੀ, ਹਰ ਸਾਲ ਅਸੀਂ ਲਗਾਉਂਦੇ ਪੇਡੇ ਜੀ।
ਅੱਗੇ ਵੀ ਲਗਾਉਂਦੇ ਹੋ ਮਤਲਬ?
ਅੱਗੇ ਵੀ ਲਗਾਉਂਦੇ ਆ। ਹੁਣ ਸਾਡਾ ਫਿਰ ਪਲਾਨ ਹੈ ਜੀ ਪਿੰਡ ਪੱਧਰ ਤੇ ਕਿ ਅਸੀਂ ਜਿਹੜੀ ਸਾਡੇ ਪਿੰਡ ਦੇ ਜਿੰਨੀ ਨੌਜਵਾਨ ਸਭਾ ਹੈ ਜੀ, ਵੱਧ ਤੋਂ ਵੱਧ ਪੇਡੇ ਲਗਾਵਾਂਗੇ ਅਸੀਂ। ਸਾਰੇ ਪਿੰਡ ਦੇ ਚਾਰੇ ਪਾਸੇ ਪੇਡੇ ਲੱਗਣਗੇ ਜੀ।
ਲੋਕਾਂ ਨੂੰ ਮੈਸੇਜ ਦੇਣਾ ਚਾਹੂੰਗਾ, ਜਿਵੇਂ ਗਰਮੀ ਦੇ ਕਾਰਨ ਹੁਣ ਦੀ ਵਾਰ ਗਰਮੀ ਬਹੁਤ ਸੀਗੀ ਔਰ ਹਰੇਕ ਬੰਦਾ ਚਾਹੁੰਦਾ ਸੀਗਾ ਵੀ ਪੇਡੇ ਲਾਏ ਜਾਣ, ਤਾਂ ਸਾਰਿਆਂ ਨੂੰ ਚਾਹੀਦੇ ਆ ਪੇਡੇ ਲਗਾਉਣੇ?
ਹਾਂਜੀ, ਲਗਾਉਣੇ ਚਾਹੀਦੇ ਆ ਜੀ।
ਤਾਂ ਕਿ ਗਰਮੀ ਤੋਂ ਬਚਿਆ ਜਾਏ।
ਗਰਮੀ ਤੋਂ ਬਚਿਆ ਜਾਏ ਜੀ।
ਠੀਕ ਹੈ ਜੀ।
ਨਿਰਮਲ ਸਿੰਘ ਜੀ। ਇਹ ਪੌਦੇ ਸਾਰਿਆਂ ਨੂੰ ਜ਼ਰੂਰ ਲਗਾਉਣੇ ਚਾਹੀਦੇ ਹਨ ਜੀ।
ਠੀਕ ਹੈ ਜੀ, ਹਾਂਜੀ।
ਬਾਕਾਇਦਾ ਪ੍ਰੇਮੀਆਂ ਨੇ ਜੋ
ਵਾਹ ਜੀ। ਠੀਕ ਹੈ ਜੀ, ਇੱਕ ਮਿੰਟ।
ਕਰਨਾ ਚਾਹੀਦਾ ਬਾਈ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੱਥੇ ਬਹੁਤ ਸਾਰੇ ਪੇਡੇ ਜਿਹੜੇ ਕਿ ਇੱਥੇ ਲਗਾਏ ਗਏ ਆ, ਪਹਿਲਾਂ ਵੀ ਪੇਡੇ ਲਗਾਏ ਗਏ ਆ, ਉਹਨਾਂ ਦੀ ਦੇਖਭਾਲ ਵੀ ਕੀਤੀ ਗਈ ਆ। ਤੇ ਇਸ ਤਰ੍ਹਾਂ ਦਾ ਇੱਕ ਫਿਰ ਤੋਂ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਕਿ ਹੁਣ ਵੀ ਅਸੀਂ ਬਹੁਤ ਮਾਤਰਾ ਦੇ ਵਿੱਚ ਜਿਹੜੇ ਬੂਟੇ ਲਗਾਏ ਆ, ਉਹਨਾਂ ਦਾ ਧਿਆਨ ਵੀ ਰੱਖਾਂਗੇ। ਇਹ ਪਿੰਡ ਸਾਹਲ ਦੀ ਸ਼ਮਸ਼ਾਨ ਘਾਟ ਦੀ ਜੋ ਹੈ ਜਗ੍ਹਾ ਹੈ ਜਿੱਥੇ ਬਣੀ ਹੋਈ ਆ। ਇਹ ਸਾਰੇ ਪੇਡੇ ਜੋ ਪਹਿਲਾਂ ਵੀ ਲਗਾ ਕੇ ਇਹਨਾਂ ਦੀ ਦੇਖਭਾਲ ਕੀਤੀ ਗਈ ਆ, ਹੋਰ ਵੀ ਅੱਗੇ ਤੋਂ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਇੱਥੇ ਗੇਟ ਲਗਾ ਕੇ ਹੋਰ ਜਾਨਵਰਾਂ ਤੋਂ ਇਹਨਾਂ ਨੂੰ, ਪੇਡਿਆਂ ਨੂੰ ਬਚਾਇਆ ਜਾਏ ਤੇ ਅਸੀਂ ਆਪਣੇ ਵਾਤਾਵਰਨ ਨੂੰ, ਆਪਣੇ ਜੋ ਸੰਭਾਲ ਕੇ ਰੱਖ ਸਕੀਏ ਅਤੇ ਪੇਡਿਆਂ ਨੂੰ ਆਪਣੇ ਬੱਚਿਆਂ ਵਾਂਗੂ ਪਾਲ ਸਕੀਏ ਤੇ ਇਹਨਾਂ ਦਾ ਧਿਆਨ ਵੀ ਰੱਖ ਸਕੀਏ, ਕਿਉਂਕਿ ਸਾਡੇ ਵਾਤਾਵਰਨ ਦੇ ਲਈ ਬਹੁਤ ਹੀ ਜ਼ਰੂਰੀ ਜਿਹੜੀ ਕਿ ਇਹ ਅਵਸਥਾ ਹੈ। ਤੇ ਸਾਨੂੰ ਸਾਰਿਆਂ ਨੂੰ ਪੇਡੇ ਲਗਾ ਕੇ ਆਪਣੇ ਵਾਤਾਵਰਨ ਨੂੰ ਸ਼ੁੱਧ ਕਰਨਾ ਚਾਹੀਦਾ ਹੈ ਤੇ ਸਾਰਿਆਂ ਨੂੰ ਮੈਸੇਜ ਦੇਣਾ ਚਾਹੀਦਾ ਹੈ ਕਿ ਅਸੀਂ ਇਸ ਦੀ ਸਾਂਭ ਸੰਭਾਲ ਕਰ ਪਾਈਏ। ਪੰਜਾਬ ਟੁਡੇ ਦੀ ਸਪੈਸ਼ਲ ਰਿਪੋਰਟ, BS Harry, ਪਿੰਡ ਸਹਾਲ। ਤੇ ਹੋਰ ਤੁਹਾਨੂੰ ਫੋਟੋਆਂ ਦੇ ਰਾਹੀਂ ਦੱਸਦੇ ਹਾਂ ਕਿ ਕਿਸ ਤਰ੍ਹਾਂ ਦਾ ਇਹ ਉਪਰਾਲਾ ਹੋਇਆ। ਧੰਨਵਾਦ ਜੀ।
ਐਤਵਾਰ ਵਿਹਲਾ ਹੁੰਦਾ ਯਾਰ, 2 ਘੰਟੇ ਲੱਗੇ ਹੋਏ ਵੀ ਆਪਣੇ ਬਹੁਤ ਕੰਮ।
ਮੈਂ ਕਹਿੰਦਾ ਯਾਰ, ਹਰਿਆਣੇ 'ਚ ਤੇ ਨਿੰਮ ਐਨੀ ਨਾ, ਨਿੰਮ ਨਾਲ ਤਾਂ ਅੱਧੀ ਬਿਮਾਰੀ ਖਤਮ ਹੋ ਜਾਂਦੀ ਹੈ।
ਨਿੰਮ ਮੇਰਾ ਬਹੁਤ ਆ, ਨਿੰਮ ਚਾਹੀਦੀ, ਨਿੰਮ ਚਾਹੀਦੀ। ਇਹ ਨੰਬਰ
ਹੈਲੋ।
ਇਹ ਕੌਲੀ ਦਾ ਮੁੰਡਾ।